ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਮੌਜੂਦ ਹਾਂ ਲੌਹਗੜ ਹੈੱਡ ਤੇ ਤੇ ਲੌਹਗੜ ਹੈੱਡ ਮੰਡੀ ਡੱਬਵਾਲੀ ਦੇ ਨੇੜੇ ਪਿੰਡ ਪੈਂਦਾ ਲੌਹਗੜ੍ਹ, ਉੱਥੇ ਇਹ ਹੈੱਡ ਬਣਿਆ ਹੋਇਆ ਹੈ। ਤੇ ਦੋਸਤੋ, ਇਹ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਸੀਂ ਜ਼ਰੂਰ ਦੇਖਿਓ। ਇਹ ਵੀਡੀਓ ਬੜੀ ਖਾਸ ਆ ਤੇ ਜਾਣਕਾਰੀ ਭਰਪੂਰ ਆ ਤੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਾਂਗੇ ਕਿ ਇਸ ਹੈੱਡ ਤੇ ਕਿਹੜੀਆਂ-ਕਿਹੜੀਆਂ ਨਹਿਰਾਂ ਨੇ ਤੇ ਕਿਹੜੀ ਨਹਿਰ ਕਿਹੜੇ ਪਾਸੇ ਨੂੰ ਅੱਗੇ ਜਾਂਦੀ ਆ, ਤੇ ਉਹਦੇ ਬਾਰੇ ਸਾਰੀ ਜਾਣਕਾਰੀ ਲੈਣ ਦੇ ਲਈ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਕੁਲਦੀਪ ਸਾਹੂ ਜੀ ਤੇ ਆਓ ਕਰਦੇ ਹਾਂ ਆਪਾਂ ਉਹਨਾਂ ਨਾਲ ਗੱਲਬਾਤ।
ਸਤਿ ਸ਼੍ਰੀ ਅਕਾਲ, ਨਮਸਕਾਰ ਜੀ।
ਨਮਸਕਾਰ ਸਰ। ਸਰ, ਸਾਨੂੰ ਇਹਨਾਂ ਜਿਹੜਾ ਇਹ ਹੈੱਡ ਆ ਇਹਦੇ ਬਾਰੇ ਪੂਰੀ ਜਾਣਕਾਰੀ ਦਿਓ।
ਸਰਹਿੰਦ, ਰਾਜਸਥਾਨ ਕੈਨਾਲ ਤੇ ਭਾਖੜਾ ਕੈਨਾਲ ਇੱਥੇ ਆ ਕੇ ਦੂਜੇ ਪਾਸੇ ਤੁਹਾਨੂੰ ਦਿਖਾਵਾਂਗੇ, ਭਾਖੜਾ ਤੇ ਸਰਹਿੰਦ ਦੀ ਟੇਲ ਬਣ ਜਾਂਦੀ ਹੈ। ਤੇ ਇਹ ਰਾਜਸਥਾਨ ਦੇ ਵਿੱਚ ਪਾਣੀ ਦੀ ਜਾਂ ਸਿੰਚਾਈ ਦੀ ਜਿਹੜੀ ਪਰਿਯੋਜਨਾਵਾਂ ਦੀ ਫਸਟ ਐਂਟਰੀ ਲੌਹਗੜ ਹੈੱਡ ਤੋਂ ਰਾਜਸਥਾਨ ਦੇ ਵਿੱਚ ਕਿਤੋਂ ਵੀ ਪੰਜਾਬ ਸਾਈਡ ਤੋਂ ਇਹ ਫਸਟ ਐਂਟਰੀ ਇੱਥੋਂ ਹੁੰਦੀ ਹੈ।
ਠੀਕ ਹੈ ਜੀ।
ਹਾਲਾਂਕਿ ਇਹਨੂੰ ਸਿੰਚਾਈ ਪਰਿਯੋਜਨਾ ਕਹਿ ਦਿੰਦੇ, ਪਰ ਇਹ ਪਾਣੀ ਦੀ ਪਰਿਯੋਜਨਾ ਹੈ। ਰਾਜਸਥਾਨ ਦੇ ਨੌ ਡਿਸਟ੍ਰਿਕਟ ਨੂੰ ਇਸ ਨਹਿਰ ਤੋਂ ਪਾਣੀ ਦੀ ਸਪਲਾਈ ਪੂਰੀ ਹੁੰਦੀ ਹੈ। ਤੇ ਭਾਖੜਾ ਨਹਿਰ ਹੈਗੀ ਜਿਹੜੀ ਭਾਖੜਾ ਸਿੰਚਾਈ, ਇਹ ਸਿੰਚਾਈ ਪਰਿਯੋਜਨਾ ਹੈਗੀ, ਇਹ ਇੱਥੋਂ ਫਸਟ ਐਂਟਰੀ ਹੈ।
ਠੀਕ ਹੈ।
ਇਹ ਤੁਸੀਂ ਦੇਖ ਰਹੇ ਹੋ ਮੇਨ ਰਾਜਸਥਾਨ ਕੈਨਾਲ ਹੈ।
ਠੀਕ ਹੈ।
ਉਹ ਜਿਹੜੀ ਪਰਲੀ ਸਾਈਡ ਜਾ ਰਹੇ ਹੈ, ਇਹ ਰਾਜਸਥਾਨ ਕੈਨਾਲ ਚੋਂ ਅਗਰ ਭਾਖੜਾ ਨੂੰ ਪਾਣੀ ਦੀ ਆਪੂਰਤੀ ਘੱਟ ਰਹਿੰਦੀ ਹੈ ਤਾਂ ਇਹ ਇਹਦਾ ਲਿੰਕ ਚੈਨਲ ਬਣਾਇਆ ਹੈ ਰਾਜਸਥਾਨ ਕੈਨਾਲ ਚੋਂ ਹਜ਼ਾਰ ਜਾਂ ਬਾਰਾਂ ਸੌ ਕਿਊਸੈਕ ਪਾਣੀ, ਉਹ ਅਠਾਰਾਂ ਸੌ ਕਿਊਸੈਕ ਦੀ ਪਰਿਯੋਜਨਾ ਹੈਗੀ ਭਾਖੜਾ ਕੈਨਾਲ ਜਿਹੜੀ।
ਹੂੰ ਠੀਕ ਹੈ।
ਤਾਂ ਇਹਦੇ ਚੋਂ ਹਜ਼ਾਰ ਕਿਊਸੈਕ ਪਾਣੀ ਇਧਰੋਂ ਐਕਸਟਰਾ ਰਾਜਸਥਾਨ ਕੈਨਾਲ ਚ ਪਾ ਕੇ ਉੱਥੋਂ ਛੱਡਿਆ ਜਾਂਦਾ ਤੇ ਇੱਥੇ ਆ ਕੇ ਭਾਖੜਾ ਦੇ ਵਿੱਚ ਲਿਆ ਜਾਂਦਾ ਹੈ।
ਓਕੇ ਸਰ, ਜਿਹੜੀ ਇਹ ਨਹਿਰ ਆ ਇਹ ਹਰੀਕੇ ਹੈੱਡ ਤੋਂ ਨਿਕਲਦੀ ਹੈ?
ਹਾਂਜੀ ਜੀ, ਹਾਂ ਹਾਂ ਜੀ ਜੀ।
ਹਰੀਕੇ ਹੈੱਡ ਤੋਂ ਦੋ ਨਹਿਰਾਂ ਜਿਹੜੀਆਂ ਨਿਕਲਦੀਆਂ ਨੇ। ਤੇ ਸਰ, ਜਿਹੜੀ ਪੰਜਾਬ ਵਾਲੀ ਨਹਿਰ ਆ ਉਹ ਇੱਥੇ ਆ ਕੇ ਖਤਮ ਹੋ ਜਾਂਦੀ ਹੈ?
ਇਹ ਉਹ ਸਰਹਿੰਦ ਤੇ ਭਾਖੜਾ ਦੀ ਇੱਥੇ ਆ ਕੇ ਟੇਲ ਬਣ ਜਾਂਦੀ, ਸਰਹਿੰਦ ਦੀ ਟੇਲ ਇੱਥੇ ਆ ਕੇ ਬਣ ਜਾਂਦੀ ਹੈ।
ਓਕੇ, ਉਹ ਵੀ ਦੇਖੀਏ ਆਪਾਂ।
ਜੀ ਜੀ ਜੀ। ਇਹ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਰਾਜਸਥਾਨ ਕੈਨਾਲ ਚੋਂ ਆਹ ਦੇਖੋ ਜੀ ਲਿੰਕ ਚੈਨਲ ਹੈਗਾ।
ਹਾਂਜੀ, ਕੰਟੀਨਿਊ ਕਰ।
ਇਹ ਇਹ ਭਾਖੜਾ ਦੇ ਵਿੱਚ ਹਜ਼ਾਰ ਬਾਰਾਂ ਸੌ ਕਿਊਸੈਕ ਤੱਕ ਆਪੂਰਤੀ ਕਰਦਾ ਹੈ। ਇਹ ਭਾਖੜਾ ਦੇ ਵਿੱਚ ਜਦੋਂ ਪਾਣੀ ਘੱਟ ਰਹਿ ਜਾਂਦਾ, ਭਾਖੜਾ ਪ੍ਰਣਾਲੀ ਨੂੰ ਰਾਜਸਥਾਨ ਕੈਨਾਲ ਦੇ ਵਿੱਚੋਂ ਇਹ ਲਿੰਕ ਚੈਨਲ ਬਣਾਇਆ ਗਿਆ ਹੈ। ਇਹ ਇੱਕ ਲਿੰਕ ਹੋ ਗਿਆ, ਇਹਦੇ ਤੋਂ ਭਾਖੜਾ ਨੂੰ ਲਿੰਕ ਕਰ ਦਿੰਦੇ ਆ। ਤੇ ਉਹ ਦੇਖੋ ਦੂਜੀ ਸਾਈਡ ਤੁਸੀਂ ਦੇਖੋਗੇ, ਇਹ ਭਾਖੜਾ ਸਰਹਿੰਦ ਦੀ ਟੇਲ ਹੋ ਗਈ।
ਠੀਕ ਹੈ।
ਆ ਸਰਹਿੰਦ ਫੀਡਰ ਦਾ ਇੱਥੇ ਲਾਸਟ ਟੇਲ ਆ ਕੇ ਖਤਮ ਹੁੰਦੀ, ਐਂਡਿੰਗ ਹੁੰਦੀ ਹੈ।
ਠੀਕ ਹੈ।
ਇੱਥੋਂ ਗਾਂਹ ਜ਼ੀਰੋ ਹੈਡ ਆਉਂਦਾ ਢਾਬਾਂ ਦਾ, ਉੱਥੇ ਜ਼ੀਰੋ ਹੈਡ ਤੇ ਜਾ ਕੇ ਤੇ ਤੁਸੀਂ ਦੋ ਮਾਈਨਰ ਹੁੰਦੀਆਂ, ਇੱਕ ਸਾਦੁਲ ਸ਼ਹਿਰ ਸਾਈਡ ਕੇਐਸਡੀ ਮਾਈਨਰ ਤੇ ਦੂਸਰੀ ਸੰਗਰੀਆ ਸਾਈਡ ਸਾਦੁਲ ਸਿੰਘ ਬ੍ਰਾਂਚ ਜਿਹੜੀ ਨਹਿਰ ਹੈ ਉਹ ਨਿਕਲਦੀ ਹੈ।
ਜਿਹੜੀ ਸੰਗਰੀ ਇਹਦੇ ਬਿਲਕੁਲ ਨਾਲ ਨਾਲ ਨਿਕਲਦੀ ਹੈ।
ਜੀ ਜੀ ਜੀ, ਇਹ ਬਿਲਕੁਲ ਨਾਲ ਦੀ ਜਿਹੜੀ ਜਾਂਦੀ ਹੈ,
ਤੇ ਇੱਕ ਸ਼ਾਇਦ ਸਰ ਇਹ ਜਿਹੜੀ ਦੀਨਗੜ੍ਹ ਦੇ ਕੋਲੋਂ ਉੱਪਰੋਂ ਜਾਂਦੀ ਹੈ ਨਹਿਰ, ਉਹ ਇੱਥੋਂ ਹੀ ਨਿਕਲ ਰਹੀਆਂ ਨੇ।
ਉੱਪਰੋਂ ਜਾਂਦੀ ਹੈ, ਉਹ ਇੱਥੋਂ ਹੀ ਇੱਕੋ ਹੈਡ ਤੋਂ ਦੋਨੇ ਨਿਕਲਦੀਆਂ, ਕਰਨੀ ਸਿੰਘ ਡਿਸਟ੍ਰੀਬਿਊਟਰੀ ਤੇ ਉਹ ਪਰਲੀ ਸਾਦੁਲ ਸਿੰਘ ਡਿਸਟ੍ਰੀਬਿਊਟਰੀ, ਐਸਡੀਐਸ ਤੇ ਕੇਐਸਡੀ।
ਓਕੇ, ਠੀਕ ਹੈ, ਠੀਕ ਹੈ। ਸਰ, ਇਹਨਾਂ ਦਾ ਜਿਹੜਾ ਨਾਮ ਰੱਖਿਆ ਗਿਆ, ਥੋੜਾ ਜਿਹਾ ਇਹਦੇ ਬਾਰੇ ਵੀ ਦੱਸ ਦਿਓ।
ਇਹ ਗੰਗਾ ਸਿੰਘ ਦੇ ਪੁੱਤਰ ਸੀਗੇ ਦੋਨੇ, ਸਾਦੁਲ ਸਿੰਘ ਤੇ ਕਰਨੀ ਸਿੰਘ, ਉਹਨਾਂ ਦੇ ਨਾਂ ਤੇ ਨਹਿਰਾਂ ਦਾ ਨਾਂ ਰੱਖਿਆ ਗਿਆ ਹੈ।
ਓਕੇ, ਠੀਕ ਹੈ, ਓਕੇ। ਸਰ, ਇਹ ਜਿਹੜੀ ਸਾਹਮਣੇ ਆਪਾਂ ਦੇਖ ਰਹੇ ਹਾਂ, ਇਹ ਜਿਹੜੀ ਪੰਜਾਬ ਵਾਲੀ ਇਹਦੇ ਨਾਲ ਹੀ ਨਹਿਰ ਆ ਰਹੀ ਸੀ, ਉਹ ਇੱਥੇ ਆ ਕੇ ਉਹਦੀ ਟੇਲ ਬਣ ਗਈ।
ਜੀ ਜੀ ਹਾਂ, ਟੇਲ ਬਣ ਗਈ ਬਿਲਕੁਲ ਨਾਲ ਨਾਲ ਹੀ ਨਹਿਰ ਸ਼ੁਰੂ ਤੋਂ ਉੱਥੋਂ ਨਾਲ ਨਾਲ ਹੀ ਤੁਰੀ ਆਉਂਦੀ ਹੈ, ਨਾਲ ਨਾਲ ਹੀ ਤੁਰੀ ਆਉਂਦੀ ਹੈ।
ਹਰੀਕੇ ਹੈੱਡ ਤੋਂ ਨਾਲ ਨਾਲ ਹੀ ਆਉਂਦੀਆਂ ਨੇ ਤੇ ਇੱਥੇ ਆ ਕੇ ਇਹ ਖਤਮ ਹੋ ਗਈ ਹੈ।
ਹਾਂ, ਇਹ ਟੇਲ ਬਣ ਗਈ ਸਰਹਿੰਦ ਫੀਡਰ ਦੀ।
ਠੀਕ ਹੈ। ਤੇ ਰਾਜਸਥਾਨ ਦਾ ਜਿਹੜਾ ਸਭ ਤੋਂ ਪਹਿਲਾ ਪਾਣੀ ਦਿੱਤਾ ਗਿਆ, ਉਹ ਇੱਥੋਂ ਦਿੱਤਾ ਗਿਆ,
ਆ ਇੱਥੋਂ ਸਟਾਰਟਿੰਗ ਹੁੰਦੀ ਹੈ ਰਾਜਸਥਾਨ ਦੇ ਵਿੱਚ ਕੋਈ ਵੀ ਨਹਿਰ ਦੀ, ਪੰਜਾਬ ਸਾਈਡ ਤੋਂ ਫਸਟ ਐਂਟਰੀ ਇੱਥੋਂ ਹੁੰਦੀ ਹੈ, ਲੋਹਗੜ੍ਹ ਹੈਡ ਤੋਂ।
ਲੋਹਗੜ੍ਹ ਹੈੱਡ ਤੋਂ। ਠੀਕ ਹੈ,
ਇਹ ਲੋਹਗੜ੍ਹ ਹੈਡ ਹੈਗਾ
ਓਕੇ, thank you sir.
ਜੀ।
ਤਾਂ ਦੋਸਤੋ, ਤੁਸੀਂ ਇਹ ਦੇਖ ਰਹੇ ਹੋ ਕਿ ਸਭ ਤੋਂ ਪਹਿਲਾਂ ਜਿਹੜੀ ਸਟਾਰਟਿੰਗ ਆ, ਉਹ ਪਹਿਲਾ ਪੁਆਇੰਟ ਆ, ਉਹ ਨਹਿਰ ਦਾ ਇੱਥੋਂ ਦਿੱਤਾ ਗਿਆ, ਜਿਹਨੂੰ ਲੋਹਗੜ੍ਹ ਹੈੱਡ ਕਹਿੰਦੇ ਆ। ਤੇ ਇਹ ਤੁਸੀਂ ਸਾਰਾ ਹੈੱਡ ਦਾ ਜਿਹੜਾ ਵਿਊ ਆ, ਉਹ ਦੇਖ ਰਹੇ ਹੋ। ਤੇ ਦੂਸਰੇ ਪਾਸੇ ਜਿਸ ਤਰ੍ਹਾਂ ਮੈਂ ਤੁਹਾਨੂੰ ਦਿਖਾਇਆ ਸੀ ਕਿ ਜਿਹੜੀ ਪੰਜਾਬ ਵਾਲੀ ਨਹਿਰ ਆ ਰਹੀ ਸੀ ਪਿੱਛੋਂ ਚੱਲ ਕੇ, ਤੇ ਉਹ ਨਹਿਰ ਦੀ ਇੱਥੇ ਆ ਕੇ ਜਿਹੜੀ ਟੇਲ ਬਣ ਜਾਂਦੀ ਆ, ਉਹ ਸਾਹਮਣੇ ਹੈੱਡ ਉਸ ਦਾ ਦੇਖ ਰਹੇ ਹੋ। ਤੇ ਉਸੇ ਨਹਿਰ ਨੂੰ ਹੀ ਆ ਜਿਹੜਾ ਅੱਗੇ ਕੰਟੀਨਿਊ ਕਰਕੇ ਤੇ ਇਹ ਉੱਪਰ ਦੀ ਜਿਹੜਾ ਤੁਸੀਂ ਦੇਖ ਰਹੇ ਹੋ ਪਾਣੀ ਜਾ ਰਿਹਾ, ਇਹ ਅੱਗੇ ਜਿਹੜੀ ਸਾਦੁਲ ਬ੍ਰਾਂਚ ਤੇ ਇੱਕ ਜਿਹੜੀ ਸੰਗਰੀ ਇਹਦੇ ਨਾਲ ਜਾਂਦੀ ਆ ਬਿਲਕੁਲ ਨਹਿਰ, ਇਹ ਉਹੀ ਨਹਿਰਾਂ ਨੇ ਦੋ ਜਿਹੜੀਆਂ ਇੱਥੋਂ ਲੋਹਗੜ੍ਹ ਹੈੱਡ ਦੇ ਵਿੱਚੋਂ ਨਿਕਲ ਕੇ ਜਾਂਦੀਆਂ। ਦੋਸਤੋ, ਲੋਹਗੜ੍ਹ ਹੈੱਡ ਤੋਂ ਬਿਨਾਂ ਇੱਕ ਚੀਜ਼ ਅੱਜ ਤੁਹਾਨੂੰ ਵੀਡੀਓ ਦੇ ਵਿੱਚ ਹੋਰ ਦਿਖਾਉਣ ਜਾ ਰਿਹਾ। ਜਦੋਂ ਆਪਾਂ ਪੰਜਾਬ ਤੋਂ ਰਾਜਸਥਾਨ ਦੇ ਵਿੱਚ ਐਂਟਰੀ ਕਰਦੇ ਹਾਂ, ਚਾਹੇ ਉਹ ਕੰਦੂਖੇੜਾ ਤੋਂ ਕਰਦੇ ਹਾਂ ਜਾਂ ਬਜੀਦਪੁਰ ਤੋਂ ਕਰਦੇ ਹਾਂ ਜਾਂ ਆਪਾਂ ਮਟੀਲੀ ਤੋਂ ਕਰਦੇ ਹਾਂ, ਯਾਨੀ ਪੰਜਾਬ ਦੇ ਜਿਹੜੇ ਵੀ ਬਾਰਡਰ ਤੋਂ ਆਪਾਂ ਰਾਜਸਥਾਨ 'ਚ ਐਂਟਰ ਕਰਦੇ ਹਾਂ, ਤਾਂ ਇੱਕ ਨਹਿਰ ਨਜ਼ਰ ਆਉਂਦੀ ਆ। ਉਹ ਨਹਿਰ ਦੇ ਵਿੱਚ ਪਾਣੀ ਨਹੀਂ ਚੱਲਦਾ, ਉਹ ਸੁੱਕੀ ਆ ਨਹਿਰ। ਤਾਂ ਦੋਸਤੋ, ਉਹ ਵੀ ਨਹਿਰ ਇਸੇ ਜਿਹੜੀ ਰਾਜਸਥਾਨ ਵਾਲੀ ਨਹਿਰ ਹੈ, ਇੰਦਰਾ ਗਾਂਧੀ ਕਨਾਲ ਜਿਹਨੂੰ ਬੋਲਦੇ ਆ, ਉਹਦੇ ਵਿੱਚੋਂ ਦੋਸਤੋ ਇਹ ਲੋਹਗੜ੍ਹ ਹੈੱਡ ਤੋਂ ਥੋੜ੍ਹੀ ਜਿਹੀ ਪਿੱਛੇ ਇੱਥੋਂ ਕੱਢੀ ਗਈ ਸੀ ਤੇ ਉਹਨੂੰ ਲਿੰਕ ਚੈਨਲ ਦਾ ਨਾਮ ਦਿੱਤਾ ਗਿਆ ਸੀ। ਦੋਸਤੋ, ਉਹਦਾ ਜਿਹੜਾ ਬਣਾਉਣ ਦਾ ਕਾਰਨ ਸੀ, ਉਹ ਕਹਿੰਦੇ ਉੱਨੀ ਸੌ ਨੱਬੇ ਬਾਨਵੇਂ 'ਚ ਸ਼ਾਇਦ ਗੰਗ ਕਨਾਲ ਨਹਿਰ ਜਦੋਂ ਪੱਕੀ ਕੀਤੀ ਗਈ ਸੀ ਤਾਂ ਉਹਦਾ ਪਾਣੀ ਬੰਦ ਕੀਤਾ ਗਿਆ ਸੀ। ਉਸ ਸਮੇਂ ਤੋਂ ਪਹਿਲਾਂ ਇਹ ਨਹਿਰ ਨੂੰ ਤਿਆਰ ਕੀਤਾ ਗਿਆ ਸੀ ਤੇ ਰਾਜਸਥਾਨ ਵਾਲੀ ਜਿਹੜੀ ਨਹਿਰ ਆ, ਗੰਗ ਕਨਾਲ ਦਾ ਪਾਣੀ ਉਹਦੇ ਵਿੱਚ ਪਾ ਕੇ ਤੇ ਜਿਹੜੀ ਪਾਣੀ ਦੀ ਸਪਲਾਈ ਸੀ ਉਹਨੂੰ ਰੈਗੂਲਰ ਕੰਟੀਨਿਊ ਕਰਨ ਦੇ ਵਾਸਤੇ ਇਹ ਨਹਿਰ ਬਣਾਈ ਗਈ ਸੀ। ਇਸ ਤੋਂ ਬਿਨਾਂ ਇਹਨੂੰ ਐਮਰਜੈਂਸੀ ਦੇ ਵਾਸਤੇ ਰੱਖਿਆ ਹੋਇਆ ਹੈ ਕਿ ਜੇ ਕਿਤੇ ਉੱਧਰ ਕੋਈ ਪ੍ਰੋਬਲਮ ਆਉਂਦੀ ਆ ਤਾਂ ਉਸ ਨਹਿਰ ਦਾ ਪਾਣੀ ਹੈ ਜਿਹੜਾ ਇਸ ਨਹਿਰ ਦੇ ਵਿੱਚ ਪਾ ਕੇ ਇਸ ਨੂੰ ਵਰਤਿਆ ਜਾ ਸਕੇ। ਤਾਂ ਦੋਸਤੋ, ਜਿਹੜੀ ਪੰਜਾਬ ਵਾਲੀ ਸਰਹੰਦ ਫੀਡਰ ਨਹਿਰ ਆ, ਉਹ ਆ ਸੈਫਲ ਤੁਸੀਂ ਦੇਖ ਰਹੇ ਹੋ, ਇਹ ਥੱਲਿਓਂ ਦੀ ਸੈਫਲ ਕੱਢਿਆ ਹੋਇਆ ਹੈ ਤੇ ਜਿਹੜੀ ਉਹ ਨਹਿਰ ਆ ਉਹ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਰਾਜਸਥਾਨ ਜਿਹੜੀ ਨਹਿਰ ਜਾ ਰਹੀ ਆ ਉਹਦੇ ਵਿੱਚੋਂ ਇਹ ਨਹਿਰ ਲਈ ਹੋਈ ਆ, ਪਰ ਇਸ ਨੂੰ ਮੌਜੂਦਾ ਸਮੇਂ ਦੇ ਵਿੱਚ ਇਹ ਬੰਦ ਆ। ਤਾਂ ਦੋਸਤੋ, ਜਿਹੜੀ ਨਹਿਰ ਸੁੱਕੀ ਨਜ਼ਰ ਆਉਂਦੀ ਆ, ਉਹ ਨਹਿਰ ਦੀ ਇੱਥੋਂ ਸ਼ੁਰੂਆਤ ਹੁੰਦੀ ਆ ਤੇ ਅੱਗੇ ਜਿਹੜੀ ਇਹ ਲਗਭਗ ਗੰਗਾ ਨਗਰ ਤੱਕ ਜਾਂਦੀ ਆ। ਦੋਸਤੋ, ਇਹ ਜਾਣਕਾਰੀ ਵਧੀਆ ਲੱਗੀ ਤਾਂ ਆਪਣੇ ਸਾਰੇ ਦੋਸਤ ਮਿੱਤਰਾਂ ਨਾਲ ਵੱਧ ਤੋਂ ਵੱਧ ਇਸ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।